ਬਹੁਤ ਹੀ ਮੰਦਭਾਗੀ ਖਬਰ ਹੈ। ਇਹ ਕਾਰ ਹੈ ਮਰੂਤੀ ਕਾਰ, ਪੁਰਾਣੇ ਮਾਡਲ ਦੀ ਕਾਰ ਹੈ। ਇਹ ਮੋਡੀਫਾਈ ਕਰੀ ਸੀ, ਬਹੁਤ ਜ਼ਿਆਦਾ ਸੋਹਣੀ ਤੇ ਸ਼ੌਂਕ ਨਾਲ ਬਣਾਈ ਸੀ। ਇੱਕ ਦਿਨ ਐਸੀ ਕਾਲੀ ਰਾਤ ਆਈ ਜਿਸ ਦਿਨ ਇਸ ਕਾਰ ਨੂੰ ਰਾਤ ਨੂੰ ਅੱਗ ਲੱਗ ਜਾਂਦੀ ਹੈ, ਇਹ ਕਾਰ ਸੜ ਕੇ ਸਵਾਹ ਹੋ ਜਾਂਦੀ ਹੈ। ਅਸੀਂ ਖੜੇ ਹਾਂ ਬਾਲਾ ਜੀ ਡੈਂਟਿੰਗ ਪੇਂਟਿੰਗ ਤੇ। ਅੱਗ ਕਿਵੇਂ ਲੱਗਦੀ ਆ? ਜੋ ਇਹਦੇ ਦੁਕਾਨ ਦੇ ਵਿੱਚ ਸਮਾਨ ਸੀ ਉਹ ਵੀ ਸਾਰਾ ਸੜ ਕੇ ਸਵਾਹ ਹੋ ਗਿਆ। ਕੀ ਗੱਲਬਾਤ ਹੋਈ ਆ, ਕਿਸ ਤਰ੍ਹਾਂ ਅੱਗ ਲੱਗੀ ਕਾਰ ਨੂੰ?
ਬਈ ਇਹ ਨਾ ਇੱਥੇ ਕਾਰ ਮੰਨ ਲਓ ਖੜੀ ਸੀ, ਇੱਥੇ ਅੰਦਰਲੇ ਪਾਸੇ ਛੱਤ ਆਪਣੀ ਚੋਂਦੀ ਸੀਗੀ, ਮੀਂਹ ਜ਼ਿਆਦੇ ਪੈਣ ਕਰਕੇ। ਪਹਿਲਾਂ ਛੱਤ ਵੀ ਨਹੀਂ ਕਿਤੇ ਚੋਈ ਵੀ। ਇਹਦੇ 'ਚ ਮੰਨ ਲਓ ਇੱਥੇ ਬਿਜਲੀ ਬੁਜਲੀ ਮੈਂ ਬੰਦ ਕਰ ਜਾਂਦਾ ਵੀ ਜਾਣ ਲੱਗਿਆ ਹੋਇਆ ਬਈ ਕੋਈ ਅਰਥ ਨਾ ਕਰ ਜੇ ਕੋਈ ਕੋਈ ਨਾ ਕਰ। ਇਹਦੇ ਵਿੱਚੋਂ ਹੀ ਸੰਪਰਕ ਹੋ ਗਏ ਕਾਰ ਚੋਂ ਹੀ। ਉਦੋਂ ਬਾਅਦ ਇਸੇ ਨੂੰ ਅੱਗ ਲੱਗੀ। ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਸਵੇਰ ਪੰਜ ਵਜੇ ਦੀ ਗੱਲ ਆ, ਅੱਗ ਹੋ ਸਕਦਾ ਵੀ ਘੰਟਾ ਡੇਢ ਘੰਟਾ ਪਹਿਲਾਂ ਲੱਗੀ ਹੋਵੇ, ਪਰ ਇਹਨਾਂ ਨੂੰ ਪਤਾ ਪੰਜ ਵਜੇ ਲੱਗੇ। ਇਹਨਾਂ ਨੇ ਫੋਨ ਲਾਇਆ, ਸਾਡੇ ਆਉਂਦਿਆਂ ਨੂੰ ਤਾਂ ਮੰਨ ਲਓ ਆਹ ਗੱਡੀਆਂ ਗੁੱਡੀਆਂ ਬਾਹਰ ਕੱਢਤੇ ਜੀ, ਬਾਕੀ ਜਿਹੜਾ ਸਮਾਨ ਸੀਗਾ ਉਹ ਸਾਰਾ ਸੁਆਹ ਹੋ ਗਿਆ ਬਈ।
ਸਵਾਹ ਹੋ ਗਿਆ।
ਹਾਂ।
ਅਜੇ ਜੇ ਗੱਲ ਕਰੀਏ ਤੁਹਾਡਾ ਜਿਵੇਂ ਟਾਇਲ ਬੱਤਾ ਉੱਪਰਲੇ ਪਾਸੇ, ਹੋਰ ਵੀ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ।
ਹਾਂਜੀ,
ਜਿਵੇਂ ਦੋ ਗੱਡੀਆਂ ਤੁਹਾਡੀਆਂ ਵਿੱਚ ਖੜੀਆਂ ਸੀ, ਉਹ ਬਚ ਗਈਆਂ।
ਉਹਨਾਂ ਦੀ ਬਚਤ ਰਹਿ ਗਈ ਜੀ। ਹੋਰ ਨੁਕਸਾਨ ਤਾਂ ਜੀ ਹੁਣ ਮੰਨ ਲਓ ਸਾਰਾ ਸਮਾਨ ਤਾਂ ਹੋ ਗਿਆ, ਇਕੱਲੀ ਛੱਤ ਰਹਿ ਗਈ। ਜੇ ਇਹ ਵੀ ਮੀਂਹ ਪੈਣ ਕਰਕੇ ਗਿੱਲੀ ਸੀ, ਜੇ ਸੁੱਕੇ ਹੁੰਦੇ ਇਹ ਵੀ ਸੁਆਹ ਹੋ ਜਾਂਦੀ ਸੀ।
ਇਹ ਇਹ ਵੀ ਇਹਨੂੰ ਵੀ ਅੱਗ ਪੈ ਜਾਣੀ ਸੀ।
ਹਾਂਜੀ।
ਅੱਗ ਨਾ ਪੈਣ ਦਾ ਕਾਰਨ ਇਹੀ ਹੈ ਕਿ ਬਰਸਾਤ ਪਈ ਸੀ, ਜਿਹੜੇ ਬੱਤੇ ਆ ਉਹ ਗਿੱਲੇ ਸੀ, ਉੱਤੋਂ ਚੌਂਦੀ ਸੀ, ਇਹ ਕਰਕੇ ਤੁਹਾਡੀ ਬਚਤ ਰਹੇਗੀ। ਜਿਹੜੀ ਇੱਕ ਹੋਰ ਕਾਰ ਖੜੀ ਸੀ ਉਹ ਕਿਹੜੀ ਸੀ ਅੰਦਰ?
ਉਹ ਰਿਟੀ ਜੀ।
ਰਿਟਜ।
ਹਾਂਜੀ।
ਉਹਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਉਹਦਾ ਤਾਂ ਜੀ ਥੋੜ੍ਹਾ ਹੀ ਹੋਇਆ, ਉਹਦਾ ਕੋਈ ਬਾਹਲਾ ਨਹੀਂ ਹੋਇਆ ਜੀ।
ਹੂੰ,
ਉਹਦਾ ਤਾਂ ਮਾੜਾ ਮੋਟਾ ਕੋਈ ਪਾਪੜ ਛਾਪੜ ਜਿਵੇਂ ਸਾਈਡਾਂ 'ਤੇ ਪਲਾਸਟਿਕ ਦਾ ਉਹ ਚੀਜ਼ ਹੀ ਉਹ ਹੋਈ ਹੈ, ਬਾਕੀ ਸਹੀ ਹੈ ਉਹ ਕਾਰ ਜੀ।
ਬਾਕੀ ਸਹੀ ਹੈ।
ਹਾਂਜੀ।
ਇੱਕ ਮੈਨੂੰ ਐਂ ਦੱਸੋ, ਜਿਹੜੇ ਸਰੋਤੇ ਤੁਹਾਨੂੰ ਦੇਖ ਰਹੇ ਆ ਤੁਹਾਡੀ ਵੀਡੀਓ, ਇਹ ਜਿਹੜੀ ਕਾਰ ਮੋਡੀਫਾਈ ਕਰੀ ਸੀ ਤੁਸੀਂ, ਇਹ ਕਿਹੜਾ ਮਾਡਲ ਆ ਕਾਰ?
ਇਹ ਜੀ ਤਿੰਨ ਮਾਡਲ ਹੈ ਜੀ।
ਤਿੰਨ ਮਾਡਲ, ਜਿਹਨੂੰ ਸੀ ਸੀ ਸੌ ਮਰੂਤੀ ਕਹਿੰਦੇ, ਉਹ ਹੈ ਉਹ ਆ ਕਾਰ।
ਹਾਂਜੀ ਹਾਂਜੀ।
ਇਹ ਇਹ ਮਨ ਦੇ ਵਿੱਚ ਤੁਸੀਂ ਕਿਵੇਂ ਤੁਹਾਡੇ ਖਿਆਲ ਆਇਆ ਕਿ ਆਪਾਂ ਇੱਕ ਇਹ ਜਿਹੜੀ ਕਾਰ ਆ ਮਰੂਤੀ, ਇਹਨੂੰ ਮੋਡੀਫਾਈ ਕਰੀਏ, ਤੇ ਤੁਹਾਨੂੰ ਕਸਟਮਰ ਨੇ ਕਿਹਾ ਕਿ ਸਾਡੇ ਕੋਲੇ ਕਾਰ ਆ ਪੁਰਾਣੀ, ਤੁਸੀਂ ਉਹਨੂੰ ਮੋਡੀਫਾਈ ਕਰ ਦਿਓ?
ਮੈਨੂੰ ਜੀ ਕਸਟਮਰ ਨੇ ਕਹੀ, ਸਾਡੇ ਪਿੰਡ ਦਾ ਹੀ ਹੈ, ਮੇਰਾ ਹੈ ਤਾਂ ਯਾਰ ਬੇਲੀ ਜੀ ਮੁੰਡਾ, ਉਹਨੇ ਕਾਰ ਲਈ ਸੀਗੀ। ਉਹ ਮੈਨੂੰ ਆਪਾਂ ਐਂ ਬਣਾਉਣੀ ਆ, ਐਂ ਬਣਾਉਣੀ ਆ। ਮੈਂ ਕੋਈ ਗੱਲ ਨਹੀਂ ਬਈ ਬਣਾ। ਉਹਨੇ ਮੈਨੂੰ ਵੀਡੀਓ ਦਿਖਾ ਦਿੱਤੀਆਂ, ਮੈਂ ਉਵੇਂ ਤਿਆਰ ਕਰਤੀ। ਉਹ ਬੰਦੇ ਨੇ ਵੀ ਬਹੁਤ ਪੈਸੇ ਲਾਏ ਇਹਦੇ ਤੇ, ਸ਼ੌਂਕ ਨਾਲ ਤਿਆਰ ਕਰਾਉਂਦਾ ਸੀ ਵੀ ਤਿਆਰ ਤਾਂ ਮੰਨ ਲਓ ਜਾਣੀ ਕਿ ਹੋਈ ਵੀ, ਇਕੱਲੀਆਂ ਲਾਈਟਾਂ ਦਾ ਕੰਮ ਰਹਿੰਦਾ ਸੀਗਾ ਜੀ। ਬਸ ਸੁਬਾਹ ਮੰਨ ਲਓ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ।
ਜੇ ਗੱਲ ਕਰੀਏ ਜਿਵੇਂ ਬੁੜੀਆਂ ਕਹਿੰਦੀਆਂ ਹੁੰਦੀਆਂ, ਅਸੀਂ ਤਾਂ ਇਸ ਗੱਲ ਨੂੰ ਮੰਨਦੇ ਨਹੀਂਗੇ, ਕਈ ਕਹਿੰਦੇ ਨਜ਼ਰ ਲੱਗ ਗਈ।
ਹੋ ਸਕਦਾ ਜੀ, ਕੋਈ ਸ਼ੱਕ ਨਹੀਂ, ਕੋਈ ਕੋਈ ਸ਼ੱਕ ਨਹੀਂ।
ਇਹ ਵੀ- ਵੀ ਨਜ਼ਰ ਵਾਲੀ ਗੱਲ ਹੈ ਵੀ ਕਾਰ ਮੈਂ ਵੀ ਵੇਖੀ ਸੀ, ਬੜੀ ਸੋਹਣੀ ਬਣਾਈ ਸੀ ਤੁਸੀਂ, ਇਹ ਗੱਦੀਆਂ ਗੁੱਦੀਆਂ ਲਾਈਆਂ ਸੀ, ਪੂਰੀ ਮੋਡੀਫਾਈ ਕਰਤੀ ਸੀ।
ਮੈਨੂੰ ਜੀ ਇੱਥੇ ਸੱਤ ਅੱਠ ਸਾਲ ਹੋ ਗਏ ਜੀ, ਅੱਜ ਤੱਕ ਮੇਰੇ ਨਾਲ ਕੋਈ ਇੱਥੋਂ ਕੋਈ ਚੋਰੀ ਨਹੀਂ ਹੋਈ, ਕੋਈ ਇੱਥੋਂ ਚਾਬੀ ਵੀ ਨਹੀਂ ਚੱਕੀ ਗਈ, ਹੋਰ ਤਾਂ ਹੋਣੀ ਹੀ ਹੈ। ਆਹ ਪਹਿਲੀ ਵਾਰ ਮੇਰੇ ਨਾਲ ਆਹ ਚਾਂਸ ਹੋਇਆ, ਪਹਿਲੀ ਵਾਰ।
ਹੂੰ, ਪਹਿਲੀ ਵਾਰ। ਇਹ ਕਾਰ ਜਦੋਂ ਤੁਸੀਂ ਤਿਆਰ ਕਰੀ ਹੈ, ਇਹ ਤੇ ਕਿੰਨੇ ਕੁ ਪੈਸੇ ਲੱਗ ਗਏ ਸੀ?
ਇਹਦੇ ਬਈ ਘੱਟੋ ਘੱਟ ਨਾ ਵਾਲਾ ਦਾ ਪੈਂਹਠ ਸੱਤਰ ਹਜ਼ਾਰ ਰੁਪਇਆ ਖਰਚਾ ਆ ਗਿਆ ਹੋਊਗਾ, ਕਿਉਂਕਿ ਮੈਂ ਆਪਦੇ ਹੱਥੀਂ ਲਾਇਆ ਹੋਇਆ ਸਾਰਾ ਕੁਝ, ਆਪਦੇ ਹੱਥੀਂ ਕੀਤਾ। ਉਹ ਮੈਨੂੰ ਪਤਾ ਵੀ ਕਿੰਨੇ ਪੈਸੇ ਲੱਗ ਗਏ ਇਹਦੇ ਤੇ ਕਿੰਨੇ ਨਹੀਂ। ਅਗਲਾ ਕਹਿਣ ਵਾਲਾ ਕਹਿੰਦਾ ਹੈ ਤਾਂ ਮਰੂਤੀ ਕਾਰ ਹੀ ਆ, ਪਰ ਪੈਸੇ ਬਹੁਤ ਲਾਏ ਆ ਬਈ।
ਕਾਰ ਤੋਂ ਬਿਨਾਂ ਤੇ ਸਣੇ ਕਾਰ?
ਨਾ ਨਾ, ਬਿਨਾਂ ਕਾਰ ਤੋਂ।
ਕਾਰ ਅੱਡ।
ਹਾਂ, ਕਾਰ ਅੱਡਾ।
ਤੁਸੀਂ ਕਹਿੰਦੇ ਪੈਂਹਠ ਤੇ ਸੱਤਰ ਹਜ਼ਾਰ ਰੁਪਏ ਲੱਗ ਗਿਆ, ਸੱਤਰ ਦਾ ਤੁਹਾਡਾ ਉਹ ਲੱਗ ਗਿਆ, ਤੇ ਇਹ ਕਾਰ ਹੁਣ ਕਬਾੜ ਬਣ ਗਈ, ਹੁਣ ਦੂਰੀ ਵਾਰ ਮੋਡੀਫਾਈ ਤਾਂ ਨਹੀਂ ਹੋਣੀ ਤੇ ਹੋ ਜੂਗੀ?
ਹਾਂਜੀ। ਨਹੀਂ, ਹੁਣ ਜੀ ਇਹਦੇ 'ਚ ਰਿਹਾ ਹੀ ਕੁਛ ਨਹੀਂਗਾ। ਉਦੋਂ ਬਾਅਦ ਹੁਣ ਮੰਨ ਕੇ ਚਲੋ ਖਰਚਾ ਫਿਰ ਉੱਤੇ ਆ ਜਾਊਗਾ, ਫਿਰ ਦੂਰੀ ਯਾਰ ਪੰਗਾ ਆਪਾਂ ਨੂੰ ਲੈਣ ਦੀ ਕੀ ਲੋੜ ਆ।
ਸੱਤਰ ਹਜ਼ਾਰ ਰੁਪਏ ਯਾਨੀ ਕਿ ਹੋਰ ਲੱਗੂਗਾ, ਲੱਖ ਤੀਹ ਹਜ਼ਾਰ ਦੀ ਮਰੂਤੀ ਹੋਊਗੀ। ਯਾਨੀ ਕਿ ਤੁਹਾਡਾ ਕਹਿਣ ਦਾ ਭਾਵ ਵੀ ਇੱਕ ਲੱਖ ਤੇ ਸੱਤਰ ਹਜ਼ਾਰ ਚ ਯਾਨੀ ਕਿ ਕਾਰ ਪੈ ਗਈ ਹੁਣ ਮਰੂਤੀ।
ਹਾਂਜੀ। ਹਾਂਜੀ।
ਇਹ ਕਿਹੜਾ ਮਾਡਲ ਦੱਸਿਆ ਤੁਸੀਂ?
ਤਿੰਨ ਜੀ।
ਤਿੰਨ ਮਾਡਲ। ਇਹ ਤਿਆਰ ਕਰਾਉਣ ਤੱਕ ਕੀ ਮਤਲਬ ਹੈ ਕਿ ਇਹਦਾ ਜਿਹੜਾ ਨੰਬਰ ਬਹੁਤ ਸੋਹਣਾ ਹੈ?
ਇੱਕ ਤਾਂ ਇਹ ਨੰਬਰ ਸੋਹਣਾ ਹੈਗਾ।
ਕੈਮਰਾ ਮੈਨੂੰ ਕਹਿੰਦਾ ਨੰਬਰ ਦਿਖਾ ਦੇ, ਪੀ ਬੀ ਬਾਹਠ ਬਿਆਲੀ ਚੁਤਾਲੀ ਨੰਬਰ ਹੈ ਹਨਾ?
ਹਾਂਜੀ।
ਇਹ ਘਰ ਦੀ ਸ਼ੌਂਕ ਨਾਲ ਗੱਡੀ ਰੱਖੀ ਹੋਣੀ ਹੈ ਤਾਂ ਕਰਕੇ।
ਇਹ ਇਹ ਸ਼ੌਂਕ ਨਾਲ ਬੰਦੇ ਕੋਲ ਇਹ ਨਹੀਂ, ਬੰਦੇ ਗਾਂਹ ਲਈ ਬੰਦੇ ਨੇ ਕਿਸੇ ਨੇ ਹੋਰ ਸੀਗੀ, ਦੋਧੀ ਮੁੰਡਾ ਸਾਡੇ ਪਿੰਡੋਂ ਹੀ, ਉਹਨੇ ਕਾਰ ਲਈ ਸੀਗੀ ਤੇ ਉਦੋਂ ਬਾਅਦ ਉਹ ਕਹਿੰਦਾ ਆਪਾਂ ਤਿਆਰ ਕਰਨੀ। ਮੈਂ ਕੋਈ ਗੱਲ ਨਹੀਂ ਬਈ ਤਿਆਰ ਕਰਦਾ। ਕਹਿੰਦਾ ਆਪਾਂ ਰੱਖਣੀ ਸ਼ੌਂਕ ਨੂੰ ਹੀ ਆ, ਕਹਿੰਦਾ ਊਂ ਤਾਂ ਆਪਣਾ ਕੋਈ ਕੰਮ ਨਹੀਂਗਾ ਉਹ ਜਿਹਾ।
ਹੁਣ ਇੰਜਨ ਉਂਜਨ ਦਿਖਾਓ ਕੈਮਰਾ ਮੈਨੂੰ ਕਹਿੰਦਾ ਇਸ ਵਕਤ ਜੇ ਗੱਲ ਕਰ ਇੰਜਨ ਕੀ ਬਚੇ ਕੁਛ ਨਹੀਂਗਾ ਵਿੱਚ ਸਾਰਾ ਕੁਛ,
ਕੋਈ ਤਾਰ ਵੀ ਨਹੀਂ, ਸਿੰਗਲ ਤਾਰ ਹੀ ਹੋਵੇ ਬਈ ਕੋਈ ਬਚੀ ਹੋਵੇ, ਕੁਛ ਨਹੀਂ ਬਚਿਆ, ਸਾਰਾ ਕੁਝ ਮਿੱਟੀ ਹੋ ਗਿਆ।
ਅੱਗ ਲੱਗਣ ਦਾ ਕਾਰਨ ਕੀ ਦੱਸਿਆ ਜੀ ਤੁਸੀਂ?
ਇੱਥੋਂ ਬਈ ਕਾਰ ਸਪਾਰਕ ਮਾਰ ਗਈ ਇੱਥੋਂ ਤਾਰ ਦੀ।
ਇੱਥੋਂ
ਹਾਂ, ਕਾਰ ਦੇ ਵਿੱਚੋਂ ਹੀ ਮਾਰੀ ਆ, ਕਿ ਆਪਣੇ ਉਹ ਮੇਨ ਸੁੱਚ ਲੱਗੀ ਹੈ ਜਿਹੜੀ, ਉਹ ਆਪਾਂ ਜਾਣ ਲੱਗੇ ਬੰਦ ਕਰਕੇ ਜਾਂਦੇ, ਡੇਲੀ ਬੰਦ ਕਰਕੇ ਨਾ, ਕੋਈ ਐ ਨਹੀਂ ਵੀ ਹੁਣ ਬੰਦ ਕੀਤੀ ਹੋਊ, ਡੇਲੀ ਬੰਦ ਕਰਕੇ ਜਾਂਦੇ ਆ। ਉਹ ਇਹਦੇ ਵਿੱਚੋਂ ਕੋਈ ਅਰਥ ਉਰਥ ਲਿਆ, ਜਿਵੇਂ ਹੁਣ ਮੀਂਹ ਕਣੀ ਪਈ ਗਿਆ ਇਹਦੇ ਤੇ, ਉਦੋਂ ਬਾਅਦ ਕੋਈ ਤਾਰ ਸਪਾਰਕ ਮਾਰ ਗਈ, ਉਦੋਂ ਬਾਅਦ ਬਸ।
ਕਿੰਨਾ ਕੁ ਜਿਹੜਾ ਨੁਕਸਾਨ ਤੁਹਾਡਾ ਹੁਣ ਬਚ ਗਿਆ ਤੇ ਕਿੰਨਾ ਕੁ ਹੋ ਗਿਆ ਤੁਹਾਡਾ ਹੁਣ ਤੱਕ?
ਨੁਕਸਾਨ ਤਾਂ ਬਾਈ ਜੀ ਜੇ ਵੇਖੀਏ ਤਾਂ ਵੀ ਹੋਇਆ ਵੀ ਫੁੱਲ ਹੀ ਆ, ਤੇ ਐਂ ਹੁਣ ਗੱਡੀ ਕੰਨੀ ਰਿਟਜੀ ਕੰਨੀ ਗੱਡੀ ਕੰਨੀ ਵੇਖ ਕੇ ਐਂ ਹੁੰਦਾ ਵੀ ਚਲੋ ਬਚਤ ਰਹੇਗੀ। ਨੁਕਸਾਨ ਤਾਂ ਹੁਣ ਜਿਹੜਾ ਮੇਰਾ ਸਮਾਨ ਸੀ ਮੰਨ ਲਓ ਕੋਈ ਵੀ, ਉਹਦਾ ਰਿਹਾ ਹੀ ਕੁਛ ਨਹੀਂ, ਦੁਕਾਨ ਅੱਗੇ ਭਰੀ ਹੁੰਦੀ ਸੀ। ਡਿਸਪੋਜ਼ਲ ਦਾ ਸਮਾਨ ਲਿਆਉਂਦਾ ਸੀ ਮੈਂ, ਮੰਨ ਲਓ ਮਲੋਟੋਂ ਲਿਆਉਂਦਾ ਸੀਗਾ, ਰਿਸ਼ਤੇਦਾਰ ਉੱਥੇ ਮੇਰੇ, ਉਹ ਡਿਸਪੋਜ਼ਲ ਦਾ ਸਮਾਨ ਲਿਆ ਕੇ ਗਾਂਹ ਗੱਡੀਆਂ 'ਚ ਵੇਚਦੇ ਹੀ ਕਰਦੇ ਸੀ। ਉਦੋਂ ਉਦੋਂ ਬਾਅਦ ਹੁਣ ਮੰਨ ਲਓ ਰਿਹਾ ਹੀ ਕੋਈ ਨਹੀਂ, ਤੁਹਾਡੇ ਸਾਹਮਣੇ ਆ ਦੁਕਾਨ ਮੇਰੇ ਕੋਲੇ, ਬਾਕੀ ਸਾਰੀਆਂ ਫੋਟੋਆਂ ਪੰਗਾ, ਜਿਵੇਂ ਕੋਈ ਅੱਗ ਲੱਗੀ, ਜਿਵੇਂ ਕੁਛ ਵੀ ਹੋਇਆ ਵਾ, ਸਾਰਾ ਕੁਛ ਆ।
ਜਿਵੇਂ ਤੁਹਾਡੇ ਤੁਸੀਂ ਗੱਲ ਕਰਿਆ ਵੀ ਮੈਂ ਡਿਸਪੋਜ਼ਲ ਦਾ ਸਮਾਨ ਲਿਆ ਕੇ ਰੱਖਦਾ ਸੀ, ਬੰਪਰ ਬੰਪਰ ਹੋਣਗੇ ਤੁਹਾਡੇ ਕੋਲੇ, ਹੋਰ ਸਮਾਨ ਹੋਊਗਾ, ਉਹ ਤੁਹਾਡਾ ਸਾਰਾ ਹੀ ਜਾਣੀ ਕਿ ਵਿੱਚ ਮੱਚ ਗਿਆ,
ਹਾਂਜੀ ਹਾਂਜੀ, ਉਹ ਸਾਰਾ ਹੀ ਸੁਆਹ ਹੋ ਗਿਆ ਜੀ।
ਸਾਰਾ ਸਵਾਹ ਹੋ ਗਿਆ।
ਮੈਂ ਉੱਥੋਂ ਪਿੱਛੋਂ ਮੰਨ ਕੇ ਚੱਲੋ ਬਾਰਾਂ ਤੇਰਾਂ ਸੌ ਰੁਪਏ ਦਾ ਬੰਪਰ ਊਂ ਲੈ ਕੇ ਆਉਣਾ ਚੰਗੀਆਂ ਗੱਡੀਆਂ ਦਾ, ਮੇਰਾ ਵਿਕਦਾ ਪੰਦਰਾਂ ਸੌ ਦੋ ਹਜ਼ਾਰ ਰੁਪਏ ਦਾ। ਹੁਣ ਉਹ ਮੈਂ ਬੰਪਰ ਚੁਕਾਏ ਆ ਚਾਲੀ ਚਾਲੀ ਰੁਪਈਆਂ ਦੇ।
ਹੂੰ ਕਾਫੀ ਕਾਫੀ ਨੁਕਸਾਨ ਹੋ ਗਿਆ।
ਹਾਂਜੀ,
ਰਲਾ ਮਿਲਾ ਕੇ ਜੇ ਟੋਟਲ ਗੱਲ ਕਰੀਏ ਤੁਹਾਡੇ ਨੁਕਸਾਨ ਦੀ, ਕਿੰਨਾ ਕੁ ਨੁਕਸਾਨ ਹੈ?
ਸਾਰਾ ਹੀ ਮੰਨ ਕੇ ਚੱਲੋ ਵੀ ਦੋ ਢਾਈ ਲੱਖ ਦੇ ਆਸੇ-ਪਾਸੇ ਹੋਊਗਾ ਜੀ।
ਦੋ ਢਾਈ ਲੱਖ।
ਹਾਂਜੀ,
ਛੋਟੇ ਦੁਕਾਨਦਾਰ ਦਾ ਪੰਜਾਹ ਹਜ਼ਾਰ ਹੀ ਬਹੁਤ ਹੁੰਦਾ ਜੇ ਗੱਲ ਕਰੀਏ।
ਮੇਰੇ ਹੱਥ ਤਾਂ ਜੀ ਦਸ ਹਜ਼ਾਰ ਰੁਪਏ ਹੀ ਬਹੁਤ ਆ। ਮੇਰੇ ਕੋਲ ਕਿਹੜਾ ਕੋਈ ਪੈਲੀ ਪੱਠਾ ਜਾਂ ਕੋਈ, ਮੈਂ ਇੱਥੋਂ ਕਰਨਾ ਇੱਥੋਂ ਹੀ ਖਾਣਾ।
ਹੂੰ ਜੀ ਕੋਈ ਲੱਗਦਾ ਵੀ ਕਿਸੇ ਸ਼ਰਾਰਤ ਹੋ ਸਕਦੀ, ਕੋਈ ਸ਼ਰਾਰਤ ਤਾਂ ਨਹੀਂ ਕਿਸੇ ਦੀ?
ਨਹੀਂ, ਸ਼ਰਾਰਤ ਵਾਲਾ ਆਪਣੀ ਜੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਕਿਸੇ ਨਾਲ। ਕਿਸੇ ਬੰਦੇ ਨੂੰ ਆਪਣਾ ਪੁੱਛ ਲਿਓ, ਹਰੇਕ ਬੰਦਾ ਹੀ ਕਹਿੰਦਾ ਨਹੀਂ ਬਈ ਬੰਦਾ ਸਹੀ ਹੈ। ਆਪਣੇ ਕਿਸੇ ਨਾਲ ਲਾਗ ਡਾਟ ਹੈ ਹੀ ਨਹੀਂ, ਆਪਣੇ ਨਾਲ ਸ਼ਰਾਰਤ ਕੌਣ ਕਰੂਗਾ?
ਟਾਇਰ ਬੜੇ ਬਚੇ। ਜੇ ਗੱਲ ਕਰਕੇ ਕੈਮਰਾ ਮੈਨੂੰ ਕਹਿਣਾ ਤਸਵੀਰ ਦਿਖਾ ਦੇ, ਕਾਰ ਸਾਰੀ ਸੜ ਕੇ ਸੁਆਹ ਹੋ ਗਈ ਆ, ਟਾਇਰ ਬਚ।
ਹਜੇ ਬਈ ਟਾਇਰਾਂ ਤੱਕ ਨਹੀਂ ਅੱਗ ਗਈ ਜੀ, ਨਾ ਟੈਂਕੀ ਤੱਕ ਗਈ। ਜੇ ਟੈਂਕੀ ਤੱਕ ਗਈ ਹੁੰਦੀ ਫਿਰ ਬਈ ਆਸੇ-ਪਾਸੇ ਕੁਛ ਵੀ ਨਹੀਂ ਰਹਿੰਦਾ ਸੀ।
ਅੱਛਾ, ਬਲਾਸਟ ਹੋ ਜਾਣਾ ਸੀ ਬਹੁਤ ਵੱਡਾ।
ਹੋ ਜਾਣਾ ਸੀ ਬਈ, ਟੈਂਕ ਤੇਲ ਵੀ ਸੀ, ਸਾਰਾ ਕੁਝ ਹੀ ਸੀ।
ਪੈਟਰੋਲ ਸੀ?
ਹਾਂ।
ਪੈਟਰੋਲ ਹੁਣ ਪਿਆ ਵਿੱਚ ਇਹਦੇ?
ਹਾਂ, ਹੈਗਾ ਬਈ।
ਪੈਟਰੋਲ ਬਚ ਗਿਆ।
ਹਾਂ, ਘੱਟੋ ਘੱਟ ਨਾ ਬੜਾ ਪੰਜ ਛੇ ਲੀਟਰ ਤੇਲ ਹੋਊਗਾ ਇਹਦੇ।
ਤੇ ਫਿਰ ਬਹੁਤ ਵੱਡਾ ਬਲਾਸਟ ਹੋ ਜਾਣਾ ਸੀ।
ਬਈ ਬਚਤ ਰਹਿ ਗਈ, ਮਹਾਰਾਜ ਨੇ ਰੱਖਣਾ ਹੀ ਰੱਖ ਲੇ, ਨਹੀਂ ਤਾਂ ਵੀ ਕੁਛ ਵੀ ਹੋ ਸਕਦਾ ਜੀ।
ਹੂੰ
ਇਹ ਤਾਂ ਬਈ ਇਹ ਜਿਹੜੀਆਂ ਮੰਨ ਲਓ ਸੀਟਾਂ ਸੂਟਾਂ ਤਿਆਰ ਕੀਤੀਆਂ ਜਾਂ ਕੁਛ ਵੀ ਆ, ਮੈਟਿੰਗ ਕਰਾਈ ਸੀ ਅੰਦਰ, ਸਾਰਾ ਕੁਝ ਕੀਤਾ ਹੋਇਆ ਸੀ। ਹੁਣ ਤਾਂ ਮੰਨ ਕੇ ਚਲੋ ਵੀ ਵੇਖ ਕੇ ਨਾ ਜਦੋਂ ਐਂ ਝਾਕਦੇ ਆ, ਐਂ ਹੁੰਦਾ ਵੀ ਆਪਦੇ ਨਾਲ ਰੋਣ ਆਉਂਦਾ ਬੈਠਿਆਂ ਨੂੰ।
ਹੂੰ ਕੋਲੇ
ਪਹਿਲਾਂ ਐਡੀ ਸੋਹਣੀ ਗੱਡੀ ਤਿਆਰ ਹੋਈ, ਜਿਹੜਾ ਬੰਦਾ ਆਉਂਦਾ ਉਹੀ ਆਂਦਾ ਵੀ ਵਾਕਈ ਯਾਰ ਸੋਹਣੀ ਚੀਜ਼ ਤਿਆਰ ਹੋਈ ਹੈ।
ਹੂੰ ਕੋਲੇ ਹੀ ਬਣ ਗਿਆ।
ਹਾਂ, ਕੋਲੇ ਹੀ ਬਣ ਗਿਆ। ਹੁਣ ਤਾਂ ਬਈ ਆਪਦਾ ਦੁਕਾਨ ਦੇ ਅੰਦਰ ਆ- ਚਿੱਤ ਨਹੀਂ ਕਰਦਾ ਵੜਨ ਨੂੰ। ਦੁਕਾਨ ਤੇ ਉਹਨਾਂ ਨਾਲ ਐਂ ਹੁੰਦਾ ਵੀ ਕੀ ਆਪਾਂ ਯਾਰ ਕਿੱਥੇ ਸੀਗੇ ਤੇ ਕੀ ਹੋ ਗਿਆ, ਕੀ ਬਣ ਗਿਆ ਆਪਣੇ ਨਾਲ।
ਹੂੰ ਹੂੰ ਹੂੰ
ਰੋਣ ਆਉਂਦਾ ਦੁਕਾਨ ਕੰਨੀ ਵੇਖ ਕੇ, ਰੋਈ ਜਾਂਦੇ ਆ ਬਸ ਕੱਲਾ, ਬਾ ਕਹਿ ਨਹੀਂ ਸਕਦੇ ਕੁਛ ਹੁਣ ਬਈ, ਨਾ ਕੋਈ ਆਪਣੇ ਤੋਂ ਉੱਤੇ ਕੋਈ ਹੋਰ ਹੋ ਸਕਦਾ, ਜਿਹੜਾ ਕੋਈ ਮਹਾਰਾਜ ਨੇ ਕਰਨਾ ਜੀ ਕਰਤਾ।
ਹੂੰ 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 ਹੂੰ। ਹੁਣ ਜਿਹੜਾ ਇਹ ਨੁਕਸਾਨ ਹੋ ਗਿਆ ਤੁਹਾਡਾ, ਜਿਹੜਾ ਗਾਹਕ ਹੈ, ਇਹ ਕਲੇਮ ਤੁਹਾਨੂੰ ਪਏਗਾ ਸਾਰਾ, ਤੁਹਾਨੂੰ ਗੱਡੀ ਦੇਣੀ ਪੈਣੀ ਹੈ ਤਿਆਰ ਕਰ?
ਇਹ ਬਈ ਮੈਨੂੰ ਦੇਣੀ ਪੈਣੀ ਗੱਡੀ, ਇਹ ਗੱਡੀ ਮੈਨੂੰ ਦੇਣੀ ਪੈਣੀ ਬਈ।
ਗੱਡੀ ਤੁਹਾਨੂੰ ਲੈ ਕੇ ਨਵੀਂ ਤਿਆਰ ਕਰਕੇ ਦੇਣੀ ਪੈਣੀ ਹੈ।
ਹਾਂ ਬਈ, ਜਾਂ ਤਾਂ ਮੈਂ ਮੰਨ ਲਓ ਵੀ ਤਿਆਰ ਕਰਕੇ ਦੇ ਦਾਂ ਗੱਡੀ, ਜਾਂ ਅਗਲੇ ਨੂੰ ਮੈਂ ਪੈਸੇ ਦੇ ਦਾਂ। ਗਾਹਕ ਤਾਂ ਐਂ ਕਹਿੰਦਾ ਵੀ ਮੰਨ ਕੇ ਚਲੋ ਤੇਰੇ ਕੋਲੇ ਗੱਡੀ ਖੜੀ ਸੀ ਵੀ ਜ਼ਿੰਮੇਵਾਰੀ ਸਾਰੀ ਤੇਰੀ ਹੈ।
ਹੂੰ
ਉਹ ਚੀਜ਼ ਬਈ ਉਹ ਉਹ ਚੀਜ਼ ਆਪਣੇ ਮੰਨਣ ਯੋਗ ਵੀ ਹੈ ਵੀ ਮੰਨ ਲਓ ਜੇ ਆਪਣੇ ਕੋਲੇ ਕਾਰ ਲੈ ਜਾਂਦਾ ਕੋਈ ਵੀ, ਇਹਦਾ ਕੁਦਰਤੀ ਗੱਲ ਹੈ। ਗਾਹ ਉਹ ਗਾਹਕ ਨੂੰ ਵੀ ਚਾਹੀਦਾ ਵੀ ਮੈਂ ਮਾੜਾ ਮੋਟਾ ਚੱਲ ਮੈਂ ਬੰਦੇ ਨਾਲ ਵੀ ਕੋਈ ਰਾਏ ਮਸ਼ਵਰਾ ਕਰਕੇ ਕੋਈ ਘਾਟ ਵਾਧ ਕਰਾਂ। ਹੁਣ ਜੇ ਬਈ ਮੇਰੇ ਹੱਥ ਤੇ ਤਾਂ ਹੁਣ ਮੈਂ ਲੈਣਾ ਤਾਂ ਤੂੰ ਮੰਨ ਕੇ ਚਲੋ ਦਸ ਹਜ਼ਾਰ ਰੁਪਈਆ ਸੀ ਤੇ ਪੈ- ਦੇਣੇ ਮੈਨੂੰ ਇੰਨੇ ਪੈਣਗੇ, ਮੈਂ ਕਿੱਥੋਂ ਕਰੂੰਗਾ?
ਤਿਆਰ ਦਾ ਕਿੰਨਾ ਖਰਚਾ ਲਿਆ ਤੁਸੀਂ ਸਾਰਾ ਇਹਨੂੰ ਜਿਹੜਾ ਤਿਆਰ ਕਰਦੇ, ਤੁਹਾਡੀ ਲੇਬਰ ਕਿੰਨੀ ਬਣੀ ਹੈ?
ਮੈਂ ਬਈ ਲੇਬਰ ਕੱਲੀ ਦਸ ਹਜ਼ਾਰ ਰੁਪਈਆ ਲੈਣੀ ਸੀ, ਸਮਾਨ ਸੱਲਾ ਬਾਕੀ ਸਾਰਾ ਕੁਝ ਉਹ ਬੰਦੇ ਦਾ ਸੀਗਾ ਜਿਹਦਾ ਉਹ ਕਹਿੰਦਾ ਮੈਨੂੰ ਤਿਆਰ ਕਰ ਦੇ, ਜਿਹੜੀ ਚੀਜ਼ ਲੱਗਦੀ ਹੈ ਲਾ ਦੇ।
ਹੂੰ ਸਮਾਨ ਤੁਹਾਨੂੰ ਲਿਆ ਕੇ ਦੇਈ ਗਿਆ ਉਹ?
ਸਮਾਨ ਸਾਰਾ ਕੁਝ ਦੇਈ ਆ, ਉਹ ਮੈਨੂੰ ਪੈਸੇ ਪਾ ਦਿੰਦਾ ਸੀ। ਮੰਨ ਲਓ ਮੈਂ ਸਮਾਨ ਲਿਆਉਂਦਾ ਸੀ ਜਾਂ ਉਹ ਸਮਾਨ ਲਿਆ ਦਿੰਦਾ ਸੀ, ਮੈਂ ਇਕੱਲੀ ਲੇਬਰ ਆਪਦੀ ਦਸ ਹਜ਼ਾਰ ਰੁਪਈਆ ਲੈਣੀ ਸੀ, ਤੇ ਹੁਣ ਮੈਨੂੰ ਭਰਨੇ ਕਿੰਨੇ ਪੈਣਗੇ?
ਹੂੰ ਹੂੰ ਦਸ ਹਜ਼ਾਰ ਦੀ ਜਿਹੜੀ ਤੁਸੀਂ ਕਮਾਈ ਕਰਦੇ ਕਰਦੇ ਤੇ ਲੱਖ ਰੁਪਇਆ ਤੁਹਾਨੂੰ ਪੈ ਗਿਆ। ਲੱਖ ਰੁਪਇਆ ਅੱਜ ਤੁਹਾਨੂੰ ਜੇਬ ਚੋਂ ਦੇਣਾ ਪੈਣਾ।
ਦੇਣਾ ਪਊਗਾ ਬਾਈ।
ਹੂੰ ਲੱਖ ਰੁਪਏ ਦਾ ਖਰਚਾ ਹੈਗਾ ਜੇ ਸੱਤਰ ਹਜ਼ਾਰ ਉਹ ਕਹਿੰਦੇ ਆ, ਕੁਛ ਮਰੂਤੀ ਹੋ।
ਹਾਂ ਬਈ, ਹੁਣ ਗੱਡ- ਗੱ- ਮੰਨ ਲਓ ਗੱਡੀ ਵੀ ਹੈ, ਗੱਡੀ ਤੀਹ ਪੈਂਤੀ ਹਜ਼ਾਰ ਦੀ ਗੱਡੀ ਹੈ।
ਹੂੰ।